ਸਤਿਗੁਰੂ ਦੀਵੇ ਦੀ ਤਰ੍ਹਾਂ ਨੇ, ਉਹ ਦੂਸਰੇ ਵਿੱਚ ਗਿਆਨ ਦਾ ਪ੍ਰਕਾਸ਼ ਕਰ ਜਾਂਦੇ ਨੇ। ਇਸੇ ਕਰਕੇ ਅਸੀਂ ਇੱਕ ਸ਼ਬਦ ਵਰਤਨੇ ਆ ਜੀ, ਜਿਹੜੀ ਜੋਤ ਹੈ ਇੱਕ ਸਰੀਰ ਤੋਂ ਦੂਜੇ ਵੀ ਜਾਂਦੀ ਹੈ। ਗੁਰਮਤਿ ਦਾ ਇਹ ਅਸੂਲ ਹੈ। ਉਂਝ ਭਾਰਤ ਵਿੱਚ ਪਰ ਕਾਇਆ ਪ੍ਰਵੇਸ਼ ਕਰਨਾ ਵੀ ਰਿਸ਼ੀਆਂ ਮੁਨੀਆਂ ਦੀ ਸਾਧਨਾ ਵਿੱਚ ਸਾਨੂੰ ਸੁਣਨ ਨੂੰ, ਦੇਖਣ ਨੂੰ ਮਿਲਦਾ ਹੈ, ਆਪਣੀ ਕਾਇਆ ਚੋਂ ਨਿਕਲ ਕੇ ਦੂਜੇ 'ਚ ਪ੍ਰਵੇਸ਼ ਕਰ ਜਾਣਾ। ਪਰ ਗੁਰੂ ਜੋਤ ਸੱਚ ਹੈ ਕਿ ਆਪਣੇ ਹਯਾਤੀ ਵਿੱਚ, ਆਪਣੇ ਜੀਵਨ ਕਾਲ 'ਚ ਆਪਣੀ ਉਸ ਜੋਤ ਨੂੰ ਦੂਜੇ ਦੇ ਵਿੱਚ ਸਮਾ ਦਿੰਦੇ ਨੇ। ਇਸੇ ਕਰਕੇ ਗੁਰਬਾਣੀ ਤੁਸੀਂ ਇੱਕ ਬਚਨ ਪੜ੍ਹਦੇ, ਜੋਤ ਸਮਾਣੀ ਜੋਤ ਮਾਹੇ। ਗੁਰੂ ਨਾਨਕ ਸਾਹਿਬ ਜੀ ਦੀ ਜੋਤ ਤੇ ਗੁਰੂ ਅੰਗਦ ਸਾਹਿਬ ਆਪਸ ਵਿੱਚ ਮਿਲ ਗਏ। ਹਜ਼ੂਰ ਨੇ ਆਪਣੀ ਜੋਤ ਦੇ ਤੁਲ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਕਰ ਦਿੱਤਾ। ਜੋਤ ਸਮਾਣੀ ਜੋਤ ਮਾਹੇ, ਆਪ ਆਪੈ ਸੇਤੀ ਮੇਕਿਓਨ, ਆਪਣੇ ਬਰਾਬਰ ਕਰ ਲਿਆ ਜੀ, ਜੋਤ ਬਾਲ ਦਿੱਤੀ। ਇਸੇ ਕਰਕੇ ਭੱਟ ਸਾਹਿਬ ਕਹਿੰਦੇ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਜੋਤ ਜਿਹੜੀ ਅੱਗੇ ਚੱਲਦੀ।